ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਪਾਣੂ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਪੁੱਲ ਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ ਚਾਰ ਨਿਕਲ ਗਿਆ ਬੜਾ ਦੁਖਦਾਈ ਹਾਸਾ ਆਇਆ ਜੀ ਰਾਤ ਨੂੰ 1:30 ਵਜੇ 1:30 ਵਜੇ ਦੇਖ ਜਿਹੜਾ ਇਹ ਹਾਸਾ ਆਇਆ ਦੇ ਇਹਦੇ ਲਈ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ। ਉਹ ਬੜਾ ਮਤਲਬ ਦੁਖਦਾਈ ਹਾਲ ਹੈ। ਲੋਕਲ ਵੀ ਕੀ ਕਰ? ਇਹ ਹਾਂਜੀ ਲੋਕਲ ਹੀ ਜੀ ਪਲਟਾ ਸਾਹ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾਦੇ ਹੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਅਥੇ ਜਿਹੜੀ ਹੈ ਉਹ ਅਥੇ ਕੱਲੜ ਲਾਈਟਾਂ ਲਾਉਣੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਆ ਕਾਡਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ ਮੇਰਾ 40 35 40 ਫੁੱਟ ਥੱਲੇ ਗਈ ਹੈ ਗੱਡੀ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੜਾ ਰਜਿਸਟਰ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਜਦੋਂ ਪਤਾ ਨਹੀਂ ਸੀ ਭਰਾ ਬਣਿਆ ਮੇਰਾ ਤੇ ਮੈਨੂੰ ਕੋਈ ਕੋਲ ਆਈ ਤੇ 2:00 ਵਜੇ ਕੋਈ 12 ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇਦਾਂ ਇਦਾਂ ਗੱਡੀ ਸਾਡੀ ਨਾ ਪਲਟ ਗਈ ਹੈ ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ 3-4 ਜਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵਿੱਚ ਆ ਤੇ ਮੇਰਾ ਹੋ ਗਿਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬੌਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਆਪਾਂ ਮੈਂ ਆਪਣੇ ਭਰਾ ਨੂੰ ਥੱਲੇ ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੇ ਹੋਗੇ ਨੇ ਕਹਿੰਦਾ ਚਲੋ ਚੱਲ ਪੰਨੇ ਜਿੱਦੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਅੰਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ ਕਹਿੰਦੇ ਦੂਸਰੀ ਗੋਠੀ ਸੁੱਤੇ ਆ ਸ਼ਹਿਰ ਵਾਲੀ ਹੈ ਨਾ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਿਹਾ ਆਹ ਵੀ ਕਿੱਥੇ ਗੱਡੀ ਕਹਿੰਦੇ ਉਹਨਾਂ ਨੂੰ ਗੱਡੀ ਦਾ ਨਹੀਂ ਫਿਰ ਜਾ ਗਏ ਆਪਾਂ ਦੋਨੇ ਭਰਾ ਮੇਰਾ ਵੱਡਾ ਬ੍ਰਦਰ ਸੂਰੇਜ ਮੈਂ ਤੇ ਸੂਰੇਜ ਗਏ ਆਂ ਕੋਈ ਸਵਾ 2 ਵਜੇ ਦੇ 2:30 ਦੇ ਕਰੀਬ ਗਏ ਆਂ ਆਪਾਂ ਥੱਲੇ ਜਾ ਕੇ ਆਪਾਂ ਨਾਲ ਕੋ ਜਿਹੜੇ ਮੁੜੇ ਸੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਜਾਂਦੀ ਬਾਰੀ ਬੁਰੀ ਖਿੱਚੀ ਆ ਚਾਰ ਮੁੜੇ ਪਹਿਲਾਂ ਹੀ ਔਰਡੀ ਨਿਕਲ ਚੁੱਕੇ ਸੀ ਹਨ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਾਨੋ ਕੋਈ 20 25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਸਿਹਰੋਗੇ ਦਾ ਸੀ ਤੇ ਦੂਸਰੇ ਵੀ ਗੱਡਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ ਵੀ 25 ਮਿੰਟ ਲੱਗ ਗਿਆ ਉੱਪਰ ਚੜਾਉਂਦੇ ਵੀ ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ ਤੇ ਉਸ ਤੋਂ ਬਾਅਦ ਆਪਾਂ ਚੋਹਾਨ ਹਸਪੀਟਲ ਲੱਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇਤਾ ਕਹਿੰਦੇ ਕੀ ਲੱਗੇ ਜਿਹੜਾ ਦੀ ਡੈਕ ਹੋਈ ਹੈ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬ੍ਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲੱਗ ਗਏ ਆ ਇਹ ਸਾਊਥ ਕੋਰੀਆ ਪਲੱਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋ ਗਏ ਆ ਆਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਸੀ ਕਹਿੰਦੇ ਛੋਟੇ ਬ੍ਰਦਰ ਦਾ ਜਨਮ ਦੇ ਨਹੀਂ ਤੇ ਬਾਕੀ ਸਾਰੀ ਫੈਮਲੀ ਜਨਮ ਦਿਨ ਮਨਾ ਰਹੀ ਇੱਥੇ ਸ਼ਹਿਰ ਹੀ ਪ੍ਰਾਗ ਹਾਟਲ ਦੇ ਪਿੱਛੇ ਕੋਠੀ ਜਣਾ ਦੀ ਫੈਮਲੀ ਵੀ ਉੱਥੇ ਹੀ ਇਹ ਘਰ ਜਾ ਰਹੀ ਵਾਪਸੀ ਦੂਸਰੀ ਕੋਠੀ ਏਰੀਆ ਦੀ ਪਲਟਾ ਤੋਂ ਜਿਤ ਕਰਨ ਲੱਗੇ ਕੋਠੀ ਆ ਤੇ ਅਚਾਨਕ ਨੇਰੀ ਨੂੰ ਦੀਦੀ ਵਜ੍ਹਾ ਨਾਲ ਜਾਂ ਕੋਈ ਝਾਕਾ ਲੱਗਾ ਤੇ ਹੁਣ ਪਤਾ ਨਹੀਂ ਜੀ ਹਨਾ ਤੇ ਇਸ ਵਜ੍ਹਾ ਨਾਲ ਇਹ ਹਾਸਾ ਹੋ ਗਿਆ ਵੀ ਇਹ ਆ ਕਾਲਗੜ੍ਹ ਗੁਰਦੁਆਰਾ ਨਾ ਜਿਹੜਾ ਉਹਦੇ ਲੱਗੇ ਹੀ ਆ ਜੀ ਬਿਲਕੁਲ ਜੀ